ਸਤਿ ਸ਼੍ਰੀ ਅਕਾਲ ਜੀ ਸੋ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੀ California Bageechi ਦੇ ਵਿੱਚ। ਅਸੀਂ ਅੱਜ ਤੁਹਾਨੂੰ ਦਿਖਾਵਾਂਗੇ ਕਿ ਅਸੀਂ ਕੀ ਕੀ ਉਗਾ ਰਹੇ ਹਾਂ ਆਪਣੇ ਇੱਕ ਛੋਟੇ ਜਿਹੇ ਬੈਕਯਾਰਡ ਗਾਰਡਨ ਦੇ ਵਿੱਚ। ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਸਾਰੀਆਂ ਵੇਲਾਂ ਵੀ ਨੇ, ਕੁਝ ਹੋਰ ਬੂਟੇ ਵੀ ਨੇ ਤੇ ਸਾਈਡ ਤੇ ਕੁਝ ਜਿਹੜੇ ਗਮਲੇ ਪਏ ਨੇ, ਇਹਨਾਂ 'ਚ ਕੀ ਉਗਾ ਰਹੇ ਹਾਂ ਇਹ ਵੀ ਤੁਹਾਨੂੰ ਦਿਖਾਵਾਂਗੇ। ਆਓ ਸਭ ਤੋਂ ਪਹਿਲਾਂ ਖੱਬੇ ਪਾਸੇ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ ਇਸ ਘੀਏ ਦੀ ਬੇਲ ਨੂੰ। ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਇੱਕੋ ਹੀ ਵੇਲ ਹੈ ਤੇ ਇਹਨੂੰ ਕੱਲੀ ਨੂੰ ਵੀ ਇਹ ਪੂਰਾ ਜਾਲ ਜਿਹੜਾ ਕਿ ਕਾਫੀ ਨਹੀਂ ਹੈ। ਤਿੰਨ ਚਾਰ ਸਾਡੇ ਘੀਏ ਵੀ ਲੱਗੇ ਹੋਏ ਆ, ਸੋ ਜਿਹੜੇ ਕਿ ਤੋੜਨ ਲਈ ਬਿਲਕੁਲ ਰੈਡੀ ਨੇ। ਆਹ ਸਾਡਾ ਟਮਾਟਰ ਦਾ ਬੂਟਾ ਜਿਹੜਾ ਕਿ ਅਸੀਂ ਇੱਕ ਵੱਡੇ ਸਾਰੇ ਗਮਲੇ ਦੇ ਵਿੱਚ ਲਾਇਆ। ਤੁਸੀਂ ਦੇਖੋ ਕਿ ਕਿੰਨੇ ਜ਼ਿਆਦਾ ਇਹਨੂੰ ਟਮਾਟਰ ਲੱਗੇ ਆ। ਟਮਾਟਰ ਅਸੀਂ ਬਹੁਤ ਘੱਟ ਵਰਤੀਦੇ ਆ, ਇਸ ਕਰਕੇ ਜ਼ਿਆਦਾ ਟਮਾਟਰ ਨਹੀਂ ਲਾਏ, ਸਿਰਫ ਇੱਕੋ ਹੀ ਬੂਟਾ ਲਾਇਆ ਤੇ it is enough. ਤੇ ਨਾਲ ਹੀ ਇਹਦੇ ਟਮਾਟਰ ਦੇ ਛੋਟੇ ਜਿਹੇ ਦੇ ਗਮਲੇ ਦੇ ਵਿੱਚ ਧਨੀਆ ਲਾਇਆ ਹੋਇਆ ਤੇ ਅੱਧਾ ਗਮਲਾ ਇਹ ਹਾਲੇ ਖਾਲੀ ਆ। ਅਸੀਂ ਸੋਚਿਆ ਸੀਗਾ ਕਿ ਇਹਦੇ ਵਿੱਚ ਵੀ ਹੋਰ ਧਨੀਆ ਲਾਵਾਂਗੇ ਤਾਂ ਕਿ ਇੱਕ ਸਾਈਕਲ ਬਣਿਆ ਰਵੇ। ਸੋ ਉਹ ਹਾਲੇ ਲਾਉਣਾ ਬਾਕੀ ਆ। ਹੁਣ ਤੁਹਾਨੂੰ ਦਿਖਾਉਂਦੇ ਆ ਸਾਡੀ ਕਰੇਲਿਆਂ ਦੀ ਵੇਲ। ਇਹਨੂੰ ਵੀ ਜਾਲ ਦੇ ਉੱਪਰ ਚਾੜ੍ਹਿਆ। ਇੱਥੇ ਅਸੀਂ ਦੋ ਵੇਲਾਂ ਲਾਈਆਂ, ਸੋ ਕਾਫੀ ਵਧੀਆ ਇਹ ਵੀ ਚੱਲੀਆਂ ਆ ਤੇ ਅਸੀਂ ਇੱਕ ਦੋ ਵਾਰੀ ਇਹ ਤੋਂ ਕਰੇਲੇ ਤੋੜ ਕੇ ਬਣਾਏ ਵੀ ਆ ਤੇ ਹੁਣ ਵੀ ਇਹਨੂੰ ਕਾਫੀ ਕਰੇਲੇ ਲੱਗੇ ਹੋਏ ਆ। ਸੋ ਦੇਖੋ ਹੁਣ ਇਹਨਾਂ ਦਾ ਨੰਬਰ ਫਿਰ ਕਦੋਂ ਆਉਂਦਾ। ਘਰ ਦੀ ਸਬਜ਼ੀ ਦਾ ਇੱਦਾਂ ਆ ਕਿ ਇੰਨਾ ਕੁਛ ਲੱਗਾ ਹੁੰਦਾ, ਸੋ ਵਾਰੋ ਵਾਰ ਵਾਰੋ ਵਾਰ ਇਹਨਾਂ ਨੂੰ ਯੂਜ਼ ਕਰਨਾ ਪੈਂਦਾ, ਕਿਉਂਕਿ ਇੱਕੋ ਵਾਰੀ ਤਾਂ ਆਪਾਂ ਤੋੜ ਕੇ ਬਣਾ ਨਹੀਂ ਸਕਦੇ। ਤੇ ਸਭ ਤੋਂ ਮੂਹਰੇ ਅਸੀਂ ਲਾਇਆ ਜੀ ਖੀਰੇ। ਸੋ ਇਹ ਇੱਕ ਜਾਪਾਨੀ ਵੈਰਾਈਟੀ ਆ, ਸੋ ਇਹਨੂੰ ਪਤਲੇ ਪਤਲੇ ਤੇ ਲੰਬੇ ਲੰਬੇ ਖੀਰੇ ਲੱਗਦੇ ਆ। ਤੇ ਆਹ ਇੱਕ ਛੋਟੇ ਜਿਹੇ ਗਮਲੇ ਦੇ ਵਿੱਚ ਅਸੀਂ ਸਾਈਡ ਤੇ ਲਾਈਆਂ ਹੋਈਆਂ ਸ਼ਿਮਲਾ ਮਿਰਚਾਂ। ਸੋ ਤੁਸੀਂ ਦੇਖ ਰਹੇ ਹੋ ਕਿ ਛੋਟੇ ਜਿਹੇ ਬੂਟੇ ਨੂੰ ਬਹੁਤ ਸਾਰੀਆਂ ਮਿਰਚਾਂ ਲੱਗੀਆਂ। ਕਿਤੇ ਕਿਤੇ ਇਹ ਜ਼ਿਆਦਾ ਗਰਮੀ ਕਰਕੇ ਨਾ ਧੁੱਪ ਦੇ ਨਾਲ ਥੋੜ੍ਹੀਆਂ ਜਿਹੀਆਂ ਸੜ ਗਈਆਂ ਉੱਪਰੋਂ, ਪਰ ਸਿਰਫ ਇੱਕ ਦੋ ਨੂੰ ਇੱਦਾਂ ਦੀ ਪ੍ਰੋਬਲਮ ਹੈ, ਬਾਕੀ ਸਾਰੀਆਂ ਠੀਕ ਆ। ਇਹ ਨਾਲ ਹੀ ਹੈਗਾ ਜੀ ਥਾਈ ਚਿਲੀ ਪੈਪਰ ਦਾ ਬੂਟਾ। ਸੋ ਇਹ ਵੀ ਛੋਟੇ ਜਿਹੇ ਗਮਲੇ 'ਚ ਲੱਗਾ ਹੋਇਆ, ਮਿਰਚਾਂ ਬਹੁਤ ਕੌੜੀਆਂ।
ਤੇ ਉਹ ਸੀ ਸਾਡਾ ਪਹਿਲਾ ਬੈੱਡ। ਇਹ ਹੁਣ ਜਿਹੜਾ ਜੀ ਇਹ ਹੈਗਾ ਦੂਸਰਾ ਬੈੱਡ। ਸੋ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੋਨਾਂ ਪਾਸੇ ਦੋ ਵੇਲਾਂ ਲੱਗੀਆਂ, ਦੋਨੋਂ ਖਰਬੂਜੇ ਦੀਆਂ ਵੇਲਾਂ। ਸੋ ਤੁਹਾਨੂੰ ਖੱਬੇ ਪਾਸੇ ਦਿਖਾਉਂਦੇ ਆ, ਦੇਖੋ ਖਰਬੂਜਾ ਇੱਕ ਲੱਗਾ ਉੱਪਰ ਤੇ ਇੱਕ ਖਰਬੂਜਾ ਇੱਥੇ ਥੱਲੇ ਵੀ ਲੱਗਾ ਹੋਇਆ। ਸੋ ਇਹ ਤੋੜਨ ਵਾਲਾ ਹੋ ਜਾਣਾ ਮੈਨੂੰ ਲੱਗਦਾ ਹਫ਼ਤੇ ਕੁ ਤੱਕ। ਸੋ ਬੱਚੇ ਵੀ ਬਹੁਤ ਇੰਪੇਸ਼ੈਂਟ ਆ, you know, ਆ ਕੇ ਪੁੱਛਦੇ ਰਹਿੰਦੇ ਆ ਕਿ ਕਦੋਂ ਇਹ ਪੱਕਣਾ। ਸੋ ਨਾਲ ਹੀ ਅਸੀਂ ਇੱਕ ਦੋ ਆਹ ਭਿੰਡੀਆਂ ਦੇ ਬੂਟੇ ਲਾਏ ਆ, ਇਹ ਤਾਂ ਵੈਸੇ ਹੀ ਸ਼ੁਗਲੀਆ ਤੌਰ ਤੇ। ਸੋ ਆਹ ਫਰੰਟ ਤੇ ਇਹਦੇ ਵਿੱਚ ਇੱਥੇ ਹੋਰ ਸ਼ਿਮਲਾ ਮਿਰਚਾਂ ਲੱਗੀਆਂ ਦੋਨਾਂ ਪਾਸੇ। ਸੋ ਇਹਨਾਂ ਨੂੰ ਵੀ ਬਹੁਤ ਮਿਰਚਾਂ ਲੱਗੀਆਂ, ਪਰ ਪੱਤਿਆਂ ਦੇ ਵਿੱਚ ਦਿਸਦੀਆਂ ਨਹੀਂ ਚੰਗੀ ਤਰ੍ਹਾਂ। ਤੇ ਇੱਧਰ ਸੱਜੇ ਪਾਸੇ ਆ ਜਿਹੜਾ ਦੂਸਰਾ ਬੈੱਡ ਸੀਗਾ, ਇਹਦੇ ਵਿੱਚ ਹੋਰ ਖਰਬੂਜੇ ਲੱਗੇ ਹੋਏ, ਤੁਸੀਂ ਦੇਖ ਲਓ ਥੱਲੇ ਤੇ ਥੋੜ੍ਹੇ ਜਿਹੇ ਉੱਪਰ। ਤੇ ਹੁਣ ਆਪਾਂ ਦੇਖਦੇ ਹਾਂ ਜੀ ਤੀਸਰਾ ਬੈੱਡ। ਸੋ ਇਹਦੇ ਵਿੱਚ ਵੀ ਅਸੀਂ ਕਰੇਲੇ ਲਾਏ ਹੋਏ ਆ ਫਰੰਟ ਤੇ, ਜਿਹੜਾ ਫਰੰਟ ਤੇ ਜਾਲ ਆ, ਤੇ ਇਹਦੇ ਪਿਛਲੇ ਪਾਸੇ ਤਰਾਂ ਲਾਈਆਂ ਆ। ਸੋ ਇੱਕ ਦੋ ਤਰਾਂ ਅਸੀਂ ਤੋੜੀਆਂ, ਸੋ ਬਹੁਤ ਵਧੀਆ ਸੀ, ਬਹੁਤ ਸਵਾਦ ਸੀ। ਤੇ ਨਾਲ ਆ ਇੱਥੇ ਫਰੰਟ ਤੇ ਲੱਗੀ ਹੈ ਜੀ ਪਾਲਕ, ਤੇ ਇਹਦਾ ਅਸਲੀ ਨਾਮ ਹੈ ਜੀ ਸਵਿਸ ਚਾਰਡ। ਇਹ ਛੇਤੀ ਪੱਕਦੀ ਨਹੀਂ ਗਰਮੀ ਦੇ ਵਿੱਚ। ਸੋ ਪਿੱਛੇ ਇਹਦੇ ਪਾਲਕ ਦੇ ਲਾਈਆਂ ਜੀ ਭਿੰਡੀਆਂ। ਸੋ ਇਹ 10-12 ਬੂਟੇ ਲਾਏ ਹੋਏ ਆ। ਸੋ ਇਹਨਾਂ ਨੂੰ ਕਾਫੀ ਭਿੰਡੀਆਂ ਅਸੀਂ ਤੋੜੀਆਂ ਇਹਨਾਂ ਤੋਂ। ਸੋ ਇਹ ਵੀ ਵਧੀਆ ਗਰੋ ਹੋ ਰਹੀਆਂ ਇੱਥੇ। ਤੇ ਭਿੰਡੀਆਂ ਦੀ ਬੈਕ ਸਾਈਡ ਤੇ ਲੱਗੇ ਆ ਜੀ ਬੈਂਗਣ। ਸੋ ਇਹ ਭੜਥੇ ਵਾਲੇ ਬੈਂਗਣ ਆ। ਇਹ ਦੋਨੋਂ ਬੂਟੇ ਅਸੀਂ ਪਿਛਲੇ ਸਾਲ ਗਰਮੀਆਂ 'ਚ ਲਾਏ ਸੀ। ਸੋ ਇਸ ਸਾਲ ਜ਼ਿਆਦਾ ਠੰਡ ਨਹੀਂ ਪਈ, ਸੋ ਇਸ ਕਰਕੇ ਇਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ। ਸੋ ਇਸ ਸੀਜ਼ਨ ਇਹ ਫੇਰ ਦੁਬਾਰਾ ਹਰੇ ਹੋ ਗਏ। ਸੋ ਇਹ ਸੀ ਸਾਡੇ ਜੀ ਤਿੰਨ ਗਾਰਡਨ ਬੈੱਡ। ਸੋ ਤਿੰਨੋਂ 4 ਫੁੱਟ ਬਾਏ 8 ਫੁੱਟ ਦੇ ਆ। ਸੋ ਤੁਸੀਂ ਦੇਖਿਆ ਇਹਨਾਂ 'ਚ ਕੀ ਕੀ ਗਰੋ ਹੋ ਰਿਹਾ। ਸੋ ਸਾਈਡ ਤੇ ਥੋੜ੍ਹੇ ਜਿਹੇ ਗਮਲੇ ਵੀ ਪਏ ਆ। ਪਹਿਲੇ ਗਮਲੇ ਦੇ ਵਿੱਚ ਅਸੀਂ ਲਾਏ ਆ ਜੀ ਹਦਵਾਣੇ, ਤੇ ਇਹਦੇ ਨਾਲ ਦੇ ਦੋ ਗਮਲਿਆਂ ਦੇ ਵਿੱਚ ਭਿੰਡੀਆਂ ਲਾਈਆਂ ਹੋਈਆਂ ਤੇ ਇਹਨਾਂ ਵਿੱਚ ਟੀਂਡੇ ਵੀ ਲਾਏ ਹੋਏ ਸੀ, ਪਰ ਉਹ ਟੀਂਡੇ ਜਿਹੜੇ ਆ ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਸੁੱਕ ਗਏ ਸਾਰੇ। ਸੋ ਇਹ ਟੀਂਡੇ ਹੁਣ ਪੱਟ ਦੇਣੇ ਆ ਤੇ ਇਹਨਾਂ ਦੇ ਵਿੱਚ ਹੋਰ ਭਿੰਡੀਆਂ ਲਾਉਣੀਆਂ। ਤੇ ਇਹ ਨਾਲ ਛੋਟੇ ਜਿਹੇ ਗਮਲੇ ਦੇ ਵਿੱਚ ਅਸੀਂ ਲਾਇਆ ਹੋਇਆ ਪੁਦੀਨਾ, ਸੋ ਇਹ ਵੀ ਕਾਫੀ ਵਧੀਆ ਹੋ ਰਿਹਾ। ਤੇ ਇਹਦੇ ਨਾਲ ਦੇ ਗਮਲੇ ਦੇ ਵਿੱਚ ਦੋ ਮਿਰਚਾਂ ਦੇ ਬੂਟੇ ਲੱਗੇ ਹੋਏ ਆ ਇੱਕੋ ਗਮਲੇ 'ਚ। ਸੋ ਇਹ ਵੀ ਮਿਰਚਾਂ ਕਾਫੀ ਕੌੜੀਆਂ ਆ ਤੇ ਇਹ ਪਿਛਲੇ ਸਾਲ ਦੀਆਂ ਮਿਰਚਾਂ ਦਾ ਬੂਟਾ ਇਹ ਵੀ ਪਿਛਲੇ ਸਾਲ ਲਾਇਆ ਸੀ, ਪਰ ਠੰਡ ਘੱਟ ਪੈਣ ਕਰਕੇ ਸੋ ਇਹ ਕਾਫੀ ਵਧੀਆ ਜਿੱਦਾਂ ਹਰਾ ਹੋ ਗਿਆ ਜਦੋਂ ਹੁਣ ਇਸ ਸਾਲ ਨਵਾਂ ਸੀਜ਼ਨ ਆਇਆ। ਤੇ ਇਹਨਾਂ ਮਿਰਚਾਂ ਦੇ ਬੂਟਿਆਂ ਦੇ ਨਾਲ ਹੀ ਇੱਕ ਹੋਰ ਵੱਡਾ ਗਮਲਾ ਪਿਆ। ਸੋ ਉਹਦੇ ਵਿੱਚ ਲਾਏ ਹੋਏ ਆ ਜੀ ਲੰਬੇ ਬੈਂਗਣ। ਸੋ ਇਹਨੂੰ ਕਹਿ ਦਿੰਦੇ ਆ ਮਿਲੀਅਨੇਅਰ ਐਗ ਪਲਾਂਟ। ਸੋ ਇਹਨੂੰ ਵੀ ਕਾਫੀ ਬੈਂਗਣ ਲੱਗੇ ਸੀ, ਪਹਿਲਾਂ ਅਸੀਂ ਇੱਕ ਵਾਰੀ ਤੋੜੇ ਵੀ, ਸੋ ਹੁਣ ਤਿੰਨ ਚਾਰ ਹੋਰ ਤੋੜਨ ਵਾਲੇ ਹੋਏ ਆ।
ਸੋ ਇਹ ਸੀ ਜੀ ਸਾਡੀ ਕੈਲੀਫੋਰਨੀਆ ਦੀ ਛੋਟੀ ਜਿਹੀ ਬਗੀਚੀ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਸਾਡੇ ਨਾਲ ਬਣੇ ਰਹਿਣ ਲਈ। ਜੇ ਤੁਹਾਨੂੰ ਵੀਡੀਓ ਚੰਗਾ ਲੱਗਾ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। ਧੰਨਵਾਦ।